ਭਾਈ ਯਾਰ ਅਹ, ਭਾਈ ਸਤਿ ਸ੍ਰੀ ਅਕਾਲ। ਭਾਈ ਮੌਸਮ ਬਹੁਤ ਖਰਾਬ ਆ, ਧੁੰਦ ਬਹੁਤ ਪੈ ਰਹੀ ਹੈ ਤੇ ਬਾਕੀ ਉੱਨੀ ਤਰੀਕ ਤੱਕ ਮੌਸਮ ਵਿਭਾਗ ਆ ਜਿਹੜਾ ਬਰਸਾਤ ਦੱਸ ਰਿਹਾ, ਪਰ ਇਸ ਟਾਈਮ ਧੁੰਦ ਬਹੁਤ ਸੀ। ਤੇ ਅੱਜ ਅਹ, ਮੱਲੇ ਵਾਲੇ ਟੂਰਨਾਮੈਂਟ ਸੀਗਾ, ਉੱਥੇ ਗਏ ਸੀ, ਨਾਲ ਇੱਕ ਬੇਟਾ ਤੇ ਇੱਕ ਭਤੀਜਾ, ਛੋਟੇ ਬੱਚੇ ਆ। ਤੇ ਭਾਈ ਗੱਡੀ ਅੱਗੇ ਜਾ ਰਹੀ ਸੀ, ਵਿਚਾਰੇ ਨੂੰ ਪਤਾ ਲੱਗ ਗਿਆ ਗੱਡੀ ਵਾਲੇ ਨੂੰ ਵੀ ਮੰਨ ਲਓ ਯਾਰ ਮੋਟਰਸਾਈਕਲ ਦੀ ਲਾਈਟ ਘੱਟ ਹੈਗੀ ਤੇ ਧੁੰਦ ਬਹੁਤ ਹੈ। ਤੇ ਬਾਈ ਗੱਡੀ ਦੇਖ ਲਓ ਅੱਗੇ ਅੱਗੇ ਬਾਈ ਸਾਨੂੰ ਬਿਲਕੁਲ ਨਾਲ ਨਾਲ ਲੈ ਕੇ ਗਿਆ, ਸਾਨੂੰ ਜਮਾਂ ਨਾਲ। ਜੇ ਗੱਡੀ ਦੀ ਲਾਈਟ ਹੈ ਜਿਹੜੀ ਉਹ ਸਾਡੇ ਮਗਰ ਦੱਸ ਦਿੰਦਾ ਹੈ ਤੇ ਸਾਰੇ ਖੱਡੇ ਖੁੱਡੇ ਆ ਜੋ ਵੀ ਆ ਅੱਗੇ ਹਨਾ, ਤੇ ਗੱਡੀ ਜੋ ਸਾਡੇ ਅੱਗੇ ਅੱਗੇ ਵੀ ਕੋਈ ਵੀ ਬਾਈ ਚਾਂਸ ਕੋਈ ਚਲੋ ਹਾਦਸਾ ਨਾ ਹੋਵੇ ਤੇ ਪਰਮਾਤਮਾ ਕਰੇ ਬਾਈ ਦੀ ਉਮਰ ਲੰਬੀ ਕਰੇ। ਤੇ ਬਾਕੀ ਬਾਈ ਸੋਚ ਬਹੁਤ ਵੱਡੀ ਹੁੰਦੀ ਆ, ਬਾਈ ਦੀ ਸੋਚ ਬਹੁਤ ਵੱਡੀ ਆ ਯਾਰ, ਜਿਹੜਾ ਬਾਈ ਨੇ ਮੰਨ ਲਓ ਸਾਡਾ ਸੋਚਿਆ। ਤੇ ਅਗਰ ਆਪਾਂ ਨੂੰ ਵੀ ਕਦੇ ਬਾਈ ਚਾਂਸ ਗੱਡੀ ਤੇ ਜਾਂਦੇ ਆ ਇੱਦਾਂ ਦਾ ਕੋਈ ਅਗਰ ਰਾਹ ਦੇ ਵਿੱਚ ਬਾਈ ਕੋਈ ਮੋਟਰਸਾਈਕਲ ਵਾਲਾ ਕੋਈ ਹੋਰ ਹੈ, ਚਲੋ ਸਮਾਂ ਵੀ ਮਾੜਾ ਹੈ, ਹਰੇਕ ਤੇ ਤਾਂ ਆਪਾਂ ਵਿਸ਼ਵਾਸ ਵੀ ਨਹੀਂ ਕਰ ਸਕਦੇ, ਤੇ ਪਰ ਫਿਰ ਵੀ ਬੱਚੇ ਨਾਲ ਹੈ ਜਾਂ ਕੋਈ ਬਜ਼ੁਰਗ ਹੈ ਜਾਂ ਭੈਣ ਹੈ ਜਾਂ ਘਰ ਵਾਲੀ ਹੈ ਬੱਚੇ ਨਾਲ ਹੈ, ਤਾਂ ਜ਼ਰੂਰ ਯਾਰ ਹੈਲਪ ਕਰਿਆ ਕਰੋ ਇੱਦਾਂ ਕਿ ਕੋਈ ਵਿਚਾਰਾ ਸੜਕ ਤੇ ਅਗਰ ਇਕੱਲਾ ਜਾ ਰਿਹਾ ਰੋਡ ਤੇ, ਕਿਉਂਕਿ ਗੱਡੀ ਦੀਆਂ ਲਾਈਟਾਂ ਜ਼ਿਆਦਾ ਹੁੰਦੀਆਂ ਤੇ ਮੋਟਰਸਾਈਕਲ ਦੀ ਲਾਈਟ ਹੈ ਜਿਹੜੀ ਉਹ ਘੱਟ ਹੁੰਦੀ ਹੈ। ਤੇ ਇੱਦਾਂ ਅਗਰ ਹੈਲਪ ਹੋ ਜੇ ਤਾਂ ਬਹੁਤ ਚੰਗੀ ਗੱਲ ਹੈ। ਤੇ ਮੈਂ ਤਾਂ ਹਾਲੇ ਬਾਈ ਦਾ ਪਤਾ ਵੀ ਨਹੀਂ ਕੌਣ ਹੈ, ਤੇ ਬਾਕੀ ਗੱਡੀ ਮੈਨੂੰ ਸ਼ਾਇਦ ਕੋਈ ਜਾਣ ਪਛਾਣ ਵਾਲਾ ਹੀ ਲੱਗਦਾ ਹੈ। ਤੇ ਕਿਉਂਕਿ ਫਰੈਂਡ ਸਰਕਲ ਦੇ ਵਿੱਚ ਬਹੁਤ ਅ, ਬੰਦੇ ਆ, ਹਾਲੇ ਨੰਬਰ ਵੀ ਦਿਖਾਈ ਨਹੀਂ ਦਿੰਦਾ ਆ, ਹੁਣ ਥੋੜਾ ਥੋੜਾ ਪਤਾ ਲੱਗਦਾ ਵੀ ਸ਼ਾਇਦ ਨੰਬਰ ਇਹ ਦੇਖਿਆ ਲੱਗਦਾ ਕਿਤੇ। ਤੇ ਬਾਕੀ ਬਾਈ ਬਾਈ ਦਾ ਬਹੁਤ ਬਹੁਤ ਧੰਨਵਾਦ। ਤੇ ਵੀਡੀਓ ਦੇ ਵਿੱਚ ਅਗਰ ਬਾਈ ਦਾ ਤੁਸੀਂ ਇਹ ਆਈਡੀਆ ਵਧੀਆ ਚੰਗਾ ਲੱਗਾ ਤਾਂ ਤੁਸੀਂ ਜ਼ਰੂਰ ਯਾਰ ਸ਼ੇਅਰ ਕਰਿਓ ਤੇ ਜ਼ਰੂਰ ਬਾਈ ਦੀ ਸ਼ਲਾਘਾ ਕਰਿਓ ਜਿਹੜੇ ਨੇ ਐਸਾ ਮੰਨ ਲਓ ਵੀ ਸਾਥ ਦਿੱਤਾ ਹੈ। ਤੇ ਧੁਰ ਤੱਕ ਮੰਨ ਲਓ ਜਿੱਥੋਂ ਤੱਕ ਵੀ ਜਾਣਾ ਸ਼ਾਇਦ। ਤੇ ਬਾਈ ਦੇਖੋ ਦੇਖੋ ਬਕਾਇਦਾ ਲਾਈਟਾਂ ਮਾਰਦਾ ਜਾਂ ਦੱਸਦਾ ਕਿ ਧੁੰਦ ਕਿਵੇਂ ਅੱਗੇ, ਤੇ ਫਿਰ ਉਸੇ ਹਿਸਾਬ ਨਾਲ ਹੀ ਮੰਨ ਲਓ ਮੋਟਰਸਾਈਕਲ ਵੀ ਅਸੀਂ ਹੌਲੀ ਕਰ ਲੈਂਦੇ ਹਾਂ ਅੱਗੇ ਹਨਾ। ਤੇ ਯਾਰ ਮੰਨ ਲਓ ਅਹ ਪਤਾ ਕੀ ਹੈ ਵੀ ਧੁੰਦ ਦੇ ਵਿੱਚ ਮੋਟਰਸਾਈਕਲ ਦੀ ਲਾਈਟ ਕੁਛ ਨਹੀਂ ਕਰਦੀ ਤੇ ਗੱਡੀ ਦੀਆਂ ਲਾਈਟਾਂ ਜਿਹੜੀਆਂ ਫੌਗ ਲਾਈਟ ਹੁੰਦੀ ਹੈ ਨਾ, ਉਹ ਬਹੁਤ ਅਹ, ਜ਼ਬਰਦਸਤ ਮਤਲਬ ਵੀ ਧੁੰਦ ਨੂੰ ਪਾੜ ਦਿੰਦੀਆਂ। ਤੇ ਗੱਡੀ ਵੀ ਖੈਰ ਵਿਚਾਰੇ ਨੂੰ ਮੁਸ਼ਕਿਲ ਹੀ ਸ਼ਾਇਦ ਦਿਖਾਈ ਦਿੰਦਾ ਹੋਵੇ। ਤੇ ਬਾਈ ਨੇ ਸਾਥ ਬਹੁਤ ਦਿੱਤਾ ਇੱਥੋਂ ਤੱਕ। ਲਗਭਗ ਇਹ ਜਿਹੜਾ ਰਸਤਾ ਸੀਗਾ ਇਹ ਸਿੰਗਲ ਰਸਤਾ ਹੈ ਤੇ ਮੱਲੇ ਵਾਲੇ ਤੋਂ ਲੈ ਕੇ ਪਿੰਡ ਆਪਣੇ ਨਾਗੋਕੀ ਤੱਕ ਸਿੰਗਲ ਰਸਤਾ ਸੀਗਾ। ਬਹੁਤ ਜ਼ਿਆਦਾ ਧੁੰਦ ਹੈਗੀ ਤੇ ਮਤਲਬ ਦਿਖਾਈ ਬਹੁਤ ਘੱਟ ਦਿੰਦਾ ਹੈਗਾ। ਆਹ ਦੇਖੋ ਲਾਈਟਾਂ ਦੇਖੋ ਤੁਸੀਂ, ਬਹੁਤ ਬੁਰਾ ਹਾਲ ਹੈ ਯਾਰ ਹਨਾ, ਮੌਸਮ ਬਹੁਤ ਖਰਾਬ ਹੈ। ਤੇ ਜਦੋਂ ਵੀ ਰਾਤ ਨੂੰ ਤੁਸੀਂ ਅਗਰ ਕਿਤੇ ਆਉਂਦੇ ਜਾਂਦੇ ਹੋ ਬਾਈਕ ਤੇ ਤਾਂ ਵੀ ਵੀਰ ਬਣ ਕੇ ਧਿਆਨ ਰੱਖਿਆ ਕਰੋ ਤੇ ਲਾਈਟਾਂ ਲੂਟਾਂ ਫੌਗ ਲਾਈਟ ਵਗੈਰਾ ਵੀ ਲਵਾਇਆ ਕਰੋ। ਆਪਣੇ ਤਾਂ ਹੈ ਨਹੀਂ ਗਲਤੀ ਹੈ ਖੈਰ, ਤੇ ਪਰ ਕਿਉਂਕਿ ਜ਼ਰੂਰਤ ਨਹੀਂ ਪੈਂਦੀ ਇੰਨੀ, ਦਿਨੇ ਦਿਨੇ ਚਲਾਉਂਦੇ ਆ। ਤੇ ਫਿਰ ਵੀ ਚਲੋ ਲਵਾਉਣ ਦਾ ਤਾਂ ਹੱਕ ਹੈਗਾ, ਫਿਰ ਵੀ ਕਰਾਂਗੇ ਕੋਸ਼ਿਸ਼ ਕਿ ਲਾਈਟਾਂ ਲਵਾ ਕੇ ਰੱਖੀਏ। ਮੌਸਮ ਥੋੜੇ ਦਿਨਾਂ ਦਾ ਹੀ ਹੈ, ਕਿਉਂਕਿ ਲੋਹੜੀ ਤੇ ਮਾਘੀ ਅੱਜ ਲਾਸਟ ਸੀ, ਮਾਘੀ ਦਾ ਕਰਕੇ ਤੇ ਹੁਣ ਇਸ ਤੋਂ ਬਾਅਦ ਮੌਸਮ ਵੀ ਸ਼ਾਇਦ ਖੁੱਲਣਾ ਸਟਾਰਟ ਹੋ ਜੇ। ਤੇ ਬਾਕੀ ਇੱਕ ਵਾਰੀ ਫੇਰ ਬਾਈ ਦਾ ਬਹੁਤ ਬਹੁਤ ਧੰਨਵਾਦ ਯਾਰ, ਜਿਹਨੇ ਅੱਜ ਬਹੁਤ ਵੱਡੀ ਸਹਾਇਤਾ ਕੀਤੀ ਹੈ, ਬੱਚੇ ਨਾਲ ਸੀਗੇ। ਤੇ ਬਾਕੀ ਮੈਂ ਤੁਹਾਨੂੰ ਇਹ ਵੀਡੀਓ ਇੱਕ ਸੁਚੇਤ ਕਰਨ ਖਾਤਰ ਵੀਡੀਓ ਬਣਾਈ ਸੀ। ਤੇ ਬਾਕੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਇਹ ਬਾਈ ਸਾਡੇ ਪਿੰਡ ਦਾ ਬਾਈ ਇਕਬਾਲ ਹੈ, ਤੇ ਜਿਹੜਾ ਕਿ ਬੈਂਕ ਮੈਨੇਜਰ ਹੈ ਬਾਈ, ਤੇ ਵਾਲੀਬਾਲ ਦਾ ਬਹੁਤ ਵਧੀਆ ਪਲੇਅਰ ਰਿਹਾ, ਤੇ ਜਿਹਨੇ ਵਾਲੀਬਾਲ ਦਾ ਸ਼ੌਕੀਨ ਹੈ। ਤੇ ਉਹਦੇ ਨਾਲ ਇੱਕ ਹੀਰਾ ਲਾਲ ਜੀ ਹੈ, ਪੂਰਵ ਕ੍ਰਿਕਟਰ ਹੈ ਸਾਡੇ, ਉਹ ਵੀ ਬਹੁਤ ਵਧੀਆ ਨਾਈਸ ਬੰਦੇ ਆ, ਸੇਠ ਬੰਦਾ ਸਾਡਾ। ਤੇ ਦੋਨਾਂ ਨੇ ਫਿਰ ਯਾਰ ਬਹੁਤ ਹੈਲਪ ਕੀਤੀ ਹੈ ਭਰਾਵਾਂ ਨੇ, ਇਕੱਠੇ ਪੜ੍ਹੇ ਅਸੀਂ। ਬਾਕੀ ਦਿਲਦਾਰ ਬੰਦੇ ਆ ਬਾਈ, ਬਹੁਤ ਵਧੀਆ ਯਾਰ, ਬਹੁਤ ਵਧੀਆ ਲੱਗਿਆ ਬਾਈਆਂ ਦੀ ਦੋਸਤੀ। ਨਹੀਂ ਤਾਂ ਬਾਈ ਅੱਜ ਕੱਲ੍ਹ ਕੋਈ ਨਹੀਂ ਹੁੰਦਾ, ਸਾਰੇ ਛੱਡ ਕੇ ਭੱਜ ਜਾਂਦੇ ਵੀ ਆਪਾਂ ਕੀ ਲੈਣਾ ਹਨਾ, ਵੀ ਆ ਜੂਗਾ। ਤੇ ਪਰ ਯਾਰ ਸਹੀ ਗੱਲ ਹੈ, ਜਿਹੜਾ ਬਚਪਨ ਹੁੰਦਾ, ਬਚਪਨ ਦਾ ਪਿਆਰ ਹੁੰਦਾ, ਦੋਸਤੀ ਹੁੰਦੀ ਹੈ ਹਨਾ, ਬਹੁਤ ਵੱਡੀ ਹੁੰਦੀ ਹੈ ਯਾਰ, ਉਹ ਪਰਿਵਾਰ ਵਾਂਗੂ ਹੋ ਜਾਂਦਾ ਬੰਦਾ। ਤੇ ਆ ਬਾਈਆਂ ਦੇ ਘਰ ਆ ਗਿਆ ਤਾਂ ਢਾਣੀ ਆ ਗਈ। ਤੇ ਬਾਕੀ ਮੈਨੂੰ ਲੱਗਦਾ ਸ਼ਾਇਦ ਛੱਡ ਕੇ ਆਊਗਾ ਘਰੇ, ਕਿਉਂਕਿ ਦੋਨੋਂ ਬੰਦੇ ਆ ਜਿਹੜੇ, ਬਾਈ ਇਕਬਾਲ ਦੀ ਗੱਲ ਕਰੀਏ ਤਾਂ ਐਚ ਡੀ ਐਫ ਸੀ 'ਚ ਬੈਂਕ ਮੈਨੇਜਰ ਹੈ, ਤੇ ਹੀਰਾ ਲਾਲ ਵੀ ਐਚ ਡੀ ਐਫ ਸੀ 'ਚ ਹੈ, ਏ ਆਈ ਓ ਪਤਾ ਨਹੀਂ ਕੀ ਇਹਨਾਂ ਦਾ ਅਸਿਸਟੈਂਟ ਆਫੀਸਰ ਹੁੰਦਾ ਸ਼ਾਇਦ ਇੱਕ ਉਹ ਹੈ। ਤੇ ਪਿੰਡ ਆ ਗਿਆ ਜੀ ਆਪਣਾ। ਤੇ ਦੋਨੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਬਾਈਆਂ ਦਾ, ਜਿਨ੍ਹਾਂ ਨੇ ਇੱਥੋਂ ਤੱਕ ਪਹੁੰਚਾ ਕੇ ਜਿਹੜੀ ਹੈਲਪ ਕੀਤੀ ਹੈ। ਇਹੀ ਪਿਆਰ ਹੁੰਦਾ, ਇਹੀ ਨਾਲ।